ਪਿਆਰੇ ਦੋਸਤੋ, ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੂਨ ਦਾ ਮਹੀਨਾ ਚੱਲ ਰਿਹਾ ਤੇ ਮੇਰਾ ਪਹਿਲਾਂ ਮਨ ਸੀ ਵੀ ਇਹ ਜਿਹੜਾ ਹਫਤਾ ਹੈਗਾ ਵੀਡੀਓ ਨਾ ਕੋਈ ਕੀਤੀ ਜਾਵੇ, ਪਰ ਕਈ ਚੀਜ਼ਾਂ ਫਿਰ ਸਾਹਮਣੇ ਇਹੋ ਜਿਹੀਆਂ ਆ ਜਾਂਦੀਆਂ ਵੀ ਅਸੀਂ ਨਾ ਤਾਂ ਕੁਛ ਅਤੀਤ ਤੋਂ ਸਿੱਖਿਆ ਤੇ ਭਵਿੱਖ ਦਾ ਸਾਨੂੰ ਪਤਾ ਕੋਈ ਨਹੀਂ ਸਾਡਾ ਕੀ ਬਣਨਾ। ਜਿੱਥੇ ਅਸੀਂ ਵਿਚਰ ਰਹੇ ਹਾਂ ਪ੍ਰੈਜ਼ੈਂਟ ਦੇ ਵਿੱਚ, ਅਸੀਂ ਕਿੱਥੇ ਖੜ੍ਹੇ ਹਾਂ ਉਹਦਾ ਵੀ ਕੋਈ ਸਮਝ ਨਹੀਂ ਲੱਗ ਰਹੀ ਵੀ ਕੌਣ ਕਿੱਧਰ ਨੂੰ ਹੋਇਆ ਫਿਰਦਾ, ਕੌਣ ਕਿਹਦੇ ਨਾਲ ਖੜ੍ਹਾ, ਕੋਈ ਸਮਝ ਹੀ ਨਹੀਂ ਲੱਗ ਰਹੀ। ਤੇ ਚੀਜ਼ਾਂ ਜੋ ਅੱਜ ਤੋਂ ਸਾਡੇ ਨਾਲ 30 ਸਾਲ ਪਹਿਲਾਂ ਹੋ ਰਿਹਾ ਸੀ, ਉਹ ਕੁਛ ਹੀ ਸਾਡੇ ਨਾਲ ਅੱਜ ਵਿਚਰ ਰਿਹਾ। ਪਿਛਲੇ 3-4 ਦਿਨਾਂ ਦੇ ਵਿੱਚ ਤਿੰਨ ਮੌਤਾਂ, ਇੱਕ ਬਠਿੰਡੇ ਗੋਨਿਆਣਾ ਦਾ ਨੌਜਵਾਨ ਪੁਲਿਸ ਕਸਟਡੀ ਦੇ ਵਿੱਚ ਹੋਣੀ, ਉਹਦੇ ਤੇ ਟਾਰਚਰ ਕਰਨ ਦੇ ਦੋਸ਼ ਲੱਗੇ। ਪੁਲਿਸ ਹਿਰਾਸਤ ਵਿੱਚ ਮੌਤਾਂ ਦੀ ਗੱਲ ਕੋਈ ਨਵੀਂ ਨਹੀਂ ਹੈਗੀ। ਇਹ ਸਿਲਸਿਲਾ ਪਤਾ ਨਹੀਂ ਕਿਉਂ ਨਹੀਂ ਰੁਕ ਰਿਹਾ, ਕਿਉਂ ਨਹੀਂ ਬੰਦ ਹੋ ਰਿਹਾ ਤੇ ਪਿੱਛੇ ਕਾਰਨ ਕੀ ਆ, ਉਹ ਲੱਭਣੇ ਪੈਣਗੇ। ਦੂਸਰਾ, ਇੱਕ MLA ਦੇ ਵੱਲੋਂ ਤੰਗ ਕੀਤਾ ਹੋਇਆ ਸਰਪੰਚ, 23 ਸਾਲ ਦਾ ਨੌਜਵਾਨ, ਉਹ ਸੁਸਾਈਡ ਕਰ ਗਿਆ। ਬਾਕੀ ਜਿਹੜੀ ਸਮਾਜ ਦੇ ਵਿੱਚ ਰੋਜ਼ ਕੁਛ ਆ, ਰਿਸ਼ਤਿਆਂ ਦੇ ਕਤਲ, ਹੋਰ ਕੀ ਕੁਛ ਹੁੰਦਾ, ਇਹ ਅਸੀਂ ਰੋਜ਼ ਦੇਖ ਹੀ ਰਹੇ ਹਾਂ। ਕਿਉਂਕਿ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਆ ਤੇ ਮਾਪੇ ਵੀ ਇੱਕ ਉਸ ਪੜਾਅ, ਉਮਰ ਵਾਲੀ ਉਸ ਪੜਾਅ ਨੂੰ ਟੱਚ ਕਰ ਰਹੇ ਹੁੰਦੇ ਜਿੱਥੇ ਜਾ ਕੇ ਇਹ ਦੁੱਖ ਬੜੇ ਬਰਦਾਸ਼ਤ ਕਰਨੇ ਔਖੇ ਹੁੰਦੇ ਆ। ਇੱਕ ਦੁੱਖ, ਦੂਜੀ ਲੜਾਈ ਬੱਚੇ ਦੀ ਖਾਤਰ ਲੜਨੀ ਪੈਂਦੀ ਆ। ਤੇ ਪੁਲਿਸ ਨੂੰ ਵੀ ਆਪਣਾ ਅਕਸ ਸੁਧਾਰਨਾ ਚਾਹੀਦਾ ਵੀ ਜੇ ਤੁਹਾਨੂੰ ਇਹ ਹੀ ਨਹੀਂ ਪਤਾ ਵੀ ਅਸੀਂ ਕਿਸ ਬੰਦੇ ਨੂੰ ਇੰਟਰੋਗੇਸ਼ਨ ਕਰਨਾ ਹੈ, ਉਹਨੂੰ ਕਿੰਨਾ ਕੁ ਕਰਨਾ ਹੈ ਤੇ ਉਹਦਾ ਕੀ, ਕਿਹੜੀ ਕੈਟਾਗਰੀ 'ਚ ਹੈ ਬੰਦੇ ਦਾ, ਕਿਉਂਕਿ ਕੋਈ ਹਾਰਡ ਕੋਰ, ਨਾਨ ਹਾਰਡ ਕੋਰ, ਸਾਡੇ ਜਿਵੇਂ BC A, BC B, C, ਇਸ ਤਰ੍ਹਾਂ ਦੀਆਂ ਕੈਟਾਗਰੀਆਂ ਕ੍ਰਾਈਮ ਦੀਆਂ ਹੁੰਦੀਆਂ, ਕ੍ਰਿਮੀਨਲ ਦੀਆਂ ਹੁੰਦੀਆਂ। ਜੇ ਤੁਹਾਨੂੰ ਇਹ ਨਹੀਂ ਪਤਾ ਉਸ ਬੱਚੇ ਦਾ ਕੋਈ ਰਿਕਾਰਡ ਕ੍ਰਿਮੀਨਲ ਨਹੀਂ, ਇੱਕ ਪੜ੍ਹਿਆ ਲਿਖਿਆ ਬੱਚਾ, ਇੱਕ ਆਪਦਾ ਇੰਸਟੀਚਿਊਟ ਚਲਾਉਂਦਾ, ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਜੇ ਕੁਛ ਕੋਈ ਵੀ ਦੋਸ਼ ਤੁਹਾਡੇ ਸਾਹਮਣੇ ਆਇਆ, ਕੋਈ ਇਨਫੋਰਮੇਸ਼ਨ ਆਈ, ਉਹਦੀ ਤਹਿ ਤੱਕ ਤਾਂ ਚਲੇ ਜਾਓ ਨਾ, ਉਹਨੂੰ ਵਾਚਣਾ ਤਾਂ ਤੁਹਾਡਾ ਫਰਜ਼ ਬਣਦਾ। ਕਿ ਤੁਸੀਂ ਕਿਸੇ ਨੇ ਤੁਹਾਡੇ ਕੰਨ 'ਚ ਫੂਕ ਮਾਰਤੀ, ਕਿਸੇ ਦੀ ਕਿਸੇ ਨਾਲ ਦੁਸ਼ਮਣੀ ਵੀ ਹੋ ਸਕਦੀ ਹੈ, ਕਿਸੇ ਦੀ ਕਿਸੇ ਨਾਲ ਲਾਗ ਡਾਟ ਵੀ ਹੋ ਸਕਦੀ ਹੈ, ਕੋਈ ਹੋਰ ਰੌਲਾ ਵੀ ਹੋ ਸਕਦਾ ਵੀ ਤੁਸੀਂ ਕਿਸੇ ਦੇ ਕਹਿਣ ਦੇ ਉੱਤੇ ਤੀਰ ਤੁੱਕੇ ਦੇ ਵਿੱਚ ਬੰਦਾ ਚੱਕ ਲਿਆਂਦਾ, ਉਹਨੂੰ ਟਾਰਚਰ, ਥਰਡ ਟਾਰਚਰ ਕਰਤਾ। ਜੇ ਤਾਂ ਕੁਛ ਮਿਲ ਗਿਆ ਤੁਹਾਡੀ ਬੱਲੇ ਬੱਲੇ ਹੈ, ਜੇ ਕੁਛ ਨਹੀਂ ਮਿਲਿਆ ਤੇ ਫਿਰ ਆਹ ਕੁਛ ਹੈ। ਕਿਉਂਕਿ ਦੋਸਤੋ, ਤਸ਼ੱਦਦ ਵੀ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਮੈਂਟਲੀ ਟਾਰਚਰ, ਇੱਕ ਹੁੰਦਾ ਜਿਸਮਾਨੀ ਟਾਰਚਰ। ਤੇ ਪੁਲਿਸ ਦੇ ਵਿੱਚ ਜਿਹੜੀ ਟਾਰਚਰ ਦੇ ਕਈ ਤਰੀਕੇ ਆ, 51-52 ਤਰ੍ਹਾਂ ਦੇ ਤਰੀਕੇ ਆ। ਕਈ ਤਰੀਕੇ ਤਾਂ ਇਹੋ ਜਿਹੇ ਤੁਹਾਨੂੰ ਹੱਥ ਵੀ ਲਾਉਣ ਦੀ ਲੋੜ ਨਹੀਂ ਪੈਂਦੀ ਤੇ ਬੰਦਾ ਚੀਕਾਂ ਮਾਰਨ ਲੱਗ ਜਾਂਦਾ।
ਕੁਝ ਵੀ ਇਹਨੂੰ ਕਰਨ ਦੀ ਲੋੜ ਨਹੀਂ ਪੈਂਦੀ। ਕਈ ਇਹੋ ਜਿਹੇ ਜਿਹੜੇ ਜੋ ਕੁਝ ਆ ਹੋਇਆ, ਪਿਛਲੀਆਂ ਘਟਨਾਵਾਂ ਤੋਂ ਵੀ ਅਸੀਂ ਕੋਈ ਸਬਕ ਨਹੀਂ ਲਿਆ। ਫਰੀਦਕੋਟ ਦੇ ਵਿੱਚ ਅੱਜ ਤੋਂ 5-6 ਸਾਲ ਪਹਿਲਾਂ ਇੱਕ ਇਸੇ ਤਰ੍ਹਾਂ ਹੀ ਮੁੰਡਾ ਹਵਾਲਾਤ ਦੇ ਵਿੱਚ ਸੁਸਾਈਡ ਕਰ ਜਾਂਦਾ ਤੇ ਉੱਥੇ ਉਹਦੀ ਜਿਹੜੀ ਜਦੋਂ ਰੌਲਾ ਇੰਨਾ ਪੈ ਗਿਆ, ਹਰਫਲਿਆਂ ਨੇ ਜਾਂ ਡਰਦਿਆਂ ਨੇ ਡੈੱਡ ਬੋਡੀ ਉਹਦੀ ਨਹਿਰ 'ਚ ਸੁੱਟਤੀ ਮੁੰਡੇ ਦੀ। ਉਹ ਇੰਨਾ ਪ੍ਰੈਸ਼ਰ ਵਧਿਆ ਤੇ CIA incharge ਉਸ ਪ੍ਰੈਸ਼ਰ ਨੂੰ ਬਿਲਡ ਹੀ ਨਹੀਂ ਕਰ ਸਕਿਆ। CIA inspector ਵੀ ਆਪਦੇ ਗੋਲੀ ਮਾਰ ਕੇ CIA staff Faridkot ਦੇ ਵਿੱਚ ਸੁਸਾਈਡ ਕਰ ਗਿਆ ਸੀ, ਨਰਿੰਦਰ ਸਿੰਘ ਗਿੱਲ। ਹੁਣ ਤੁਸੀਂ ਇਹ ਮੁੰਡਾ ਅਰੈਸਟ ਕੀਤਾ, ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਪਹਿਲਾਂ ਮੁੰਡੇ ਦੀ ਹਿਸਟਰੀ ਤਾਂ ਵੇਖੋ ਵੀ ਉਹਦੀ ਕੀ ਹੈ, ਕੀ ਉਹ ਕ੍ਰਿਮੀਨਲਾਂ ਨਾਲ ਸੰਬੰਧ ਹੈ। ਫਿਰ ਤੁਸੀਂ ਕਾਹਦੇ CIA incharge ਹੋ ਜੇ ਤੁਹਾਨੂੰ ਆਪਦੇ ਇਲਾਕੇ 'ਚ ਹੀ ਨਹੀਂ ਪਤਾ ਵੀ ਸਾਡੇ ਇਲਾਕੇ 'ਚ ਕ੍ਰਿਮੀਨਲ ਕਿਹੜੇ ਆ ਤੇ ਦੂਜੇ ਕਿਹੜੇ? ਤੁਸੀਂ ਸਾਰਿਆਂ ਨੂੰ ਇੱਕੋ ਰੱਸੇ ਰੱਖਣਾ। CIA ਦੀ ਨੌਕਰੀ ਜਿਹੜੀ ਆ ਬੜੀ ਸੈਂਸਿਟਿਵ ਤਰੀਕੇ ਦੀ ਹੁੰਦੀ ਆ। ਉਹਦੇ ਵਿੱਚ ਜਿਹੜੇ ਮੁਲਾਜ਼ਮ ਤਾਇਨਾਤ ਹੁੰਦੇ ਬੜੇ ਐਕਸਪਰਟ, ਚੁਸਤ ਚਲਾਕ, ਚੁਸਤ ਦਰੁਸਤ ਔਰ ਮਨੋਵਿਗਿਆਨਕ ਤਫਤੀਸ਼ ਦੇ ਮਾਹਰ ਹੁੰਦੇ ਆ। ਹਰੇਕ ਚੀਜ਼ ਇਹ ਨਹੀਂ ਹੁੰਦਾ ਵੀ ਉੱਥੇ ਤੁਸੀਂ ਟੌਰਚਰ ਹੀ ਕਰਨਾ। ਮੈਂ ਇੱਕ ਦੋ ਘਟਨਾਵਾਂ ਦਾ ਜ਼ਿਕਰ ਕਰਕੇ ਫਿਰ ਕਿਵੇਂ ਕਈ ਵਾਰੀ ਦੇਣੀਆਂ ਦੀਆਂ ਲੈਣੀਆਂ ਕਿਵੇਂ ਪੈ ਜਾਂਦੀਆਂ, ਤੇ ਲੜਾਈ ਲੜਨ ਵਾਲਿਆਂ ਨੂੰ ਵੀ ਮੇਰੀ ਫਿਰ ਇੱਕ ਅਪੀਲ ਆ, ਜੇ ਤੁਸੀਂ ਬੱਚਾ ਗਵਾ ਲਿਆ ਤੇ ਫਿਰ ਤੁਸੀਂ ਡਰਨਾ ਕਾਹਦਾ ਤੇ ਜਿਉਣਾ ਕਿਹਦੇ ਵਾਸਤੇ ਹੈ? ਇਹ ਲੜਾਈ ਲੜੋ ਜਿਹੜੀ ਕਿਸੇ ਦੀ ਮਿਸਾਲ ਬਣ ਜਾਵੇ, ਫਿਰ ਅੱਗੇ ਤੋਂ ਇਹੋ ਜਿਹਾ ਕੰਮ ਕੋਈ ਕਰਨ ਲੱਗਾ ਦੋ ਵਾਰੀ ਸੋਚੇ। ਪਰ ਇਹ ਰੁਕ ਨਹੀਂ ਰਹੀਆਂ ਇਹ ਚੀਜ਼ਾਂ, ਪਤਾ ਨਹੀਂ ਅਸੀਂ ਕਿਹੜੀ ਬੱਲੇ ਬੱਲੇ ਨੂੰ ਪਏ ਹੋਏ ਆ। ਇਹ ਬਠਿੰਡੇ ਦੇ ਵੀ ਮੈਨੂੰ ਕੁਝ ਮੁਲਾਜ਼ਮਾਂ ਨੇ ਜਿਹੜੀਆਂ ਗੱਲਾਂ ਅੰਦਰੂਨੀ ਦੱਸੀਆਂ, ਉਹ ਕੁਝ ਹੋਰ ਨਹੀਂ, ਕੋਈ ਹੋਰ ਲਿੰਕ ਜੁੜਦੇ ਆ। ਕਿਸੇ ਇੱਕ ਅਫਸਰ ਦਾ, ਇੱਕ ਚਰਚਿਤ ਇੱਕ ਅਫਸਰ, ਇੱਕ ਬਾਬਾ ਹੈ, ਕੋਈ ਉਹਦੇ ਨਾਲ ਰਿਲੇਟਡ ਉਹਦਾ ਕੋਈ ਰਿਸ਼ਤੇਦਾਰ ਇੱਕ ਸਿਆਸੀ ਲੀਡਰ ਹੈ, ਕੋਈ ਉਧਰੋਂ ਕਹਾਣੀ ਜੁੜਦੀ ਆ, ਉਹਨਾਂ ਨੇ ਇਸ ਬੱਚੇ ਨੂੰ ਅਰੈਸਟ ਕਰਾਇਆ ਜਾਂ ਕਿਉਂ ਕਰਾਇਆ, ਉਹ ਕੋਈ ਹਜੇ ਜਾਂਚ ਦਾ ਵਿਸ਼ਾ, ਉਹ ਕਿਤੇ ਕਰਾਂਗੇ ਜੇ ਆਪਾਂ ਜ਼ਿਕਰ ਇਹ 'ਤੇ। ਇੰਨਾ ਕੀ ਕਰੀਏ, ਇੰਨਾ ਕੀ ਹਜੇ ਵਾਜਬ, ਫਿਰ ਗਾਂਹ ਦੇਖਾਂਗੇ, ਕਿਉਂਕਿ ਮੁਲਾਜ਼ਮਾਂ ਨੇ ਮੇਰੇ ਨਾਲ ਗੱਲ ਕਰ ਲੈਂਦੇ, ਮੇਰੀ ਜਾਣ ਪਛਾਣ ਵਾਲੇ ਮੁਲਾਜ਼ਮ ਲੱਗੇ ਨੇ, ਕਈ ਵਾਰੀ ਨਜਾਇਜ਼ ਫਸਦੇ ਹੁੰਦੇ ਤਾਂ ਵੀ ਫਿਰ ਗੱਲ ਕਰ ਲੈਂਦੇ ਵੀ ਸਾਡਾ ਜੀ ਆ ਥੋੜ੍ਹਾ ਬਹੁਤਾ ਸਾਡੀ ਕੋਈ ਗੱਲ ਕਰੋ। ਚਲੋ ਅਸੀਂ ਤਾਂ ਕਹਿੰਦੇ ਵੀ ਇਹ ਕੰਮ ਤੁਸੀਂ ਨਾ ਕਰੋ, ਅਸੀਂ ਸਾਰੀ ਨੌਕਰੀ ਇਹੋ ਜਿਹਾ ਕੁਛ ਕੀਤਾ ਨਹੀਂ। ਅਸੀਂ ਇਹ ਨਹੀਂ, ਅਸੀਂ ਬੜੇ ਕੇਸ ਟਰੇਸ ਕੀਤੇ ਆ, ਪਰ ਤੁਹਾਡਾ ਤਫਤੀਸ਼ ਕਰਨ ਦਾ ਇੱਕ ਤਰੀਕਾ ਵੱਖਰਾ ਹੁੰਦਾ। ਸਾਡੇ ਕੋਲੇ ਇੱਕ ਗ੍ਰੰਥੀ ਦੀ ਇਨਫੋਰਮੇਸ਼ਨ ਹੁੰਦੀ ਹੈ, ਕੋਟ ਈਸੇ ਖਾਂ ਦੇ ਨਾਲ ਬੜਾ ਬਦਨਾਮ ਪਿੰਡ ਆ ਨਸ਼ੇ ਦੇ ਵਿੱਚ ਉਹ। ਹੁਣ ਗ੍ਰੰਥੀ ਤੇ ਦੋਸ਼ ਲੱਗੇ ਵੀ ਸਮਾਨ ਵੇਚਦਾ। ਉਧਰੋਂ ਕਾਲਜ ਦੇ ਵਿੱਚੋਂ ਇੱਕ ਸ਼ਿਕਾਇਤ ਆ ਗਈ, ਉੱਥੇ ਦੋ ਕਾਲਜ ਨੇ ਨੇੜੇ ਨੇੜੇ, ਕੋਟ ਈਸੇ ਖਾਂ ਦੇ ਬਹੁਤ ਵੱਡੇ ਕਾਲਜ ਹੈ, ਵੀ ਸਾਡੇ ਬੱਚਿਆਂ ਨੂੰ ਸਮਾਨ ਸਪਲਾਈ ਹੁੰਦਾ ਜੀ, ਅਸੀਂ ਪਿੱਛਾ ਵੀ ਕਰਕੇ ਦੇਖ ਲਿਆ ਤੇ ਪਤਾ ਵੀ ਨਹੀਂ ਲੱਗਦਾ ਬੱਚੇ ਜਾਂਦੇ ਕਿੱਥੇ ਆ। ਹੁਣ ਬੱਚੇ ਉੱਥੇ ਕੀ ਕਰਦੇ ਸੀ, 10 10 15 15 ਦੇ ਪੈਸੇ ਇਕੱਠੇ ਕੀਤੇ, ਇੱਕ ਜਾਣੇ ਦੋ ਜਾਣੇ ਗਏ ਮੋਟਰਸਾਈਕਲ ਤੇ, ਹੁਣ ਗੁਰਦੁਆਰੇ ਮੱਥਾ ਟੇਕਣ ਦੇ ਬਹਾਨੇ ਗਏ। ਅਗਲਾ ਸੋਚਦਾ ਵੀ ਬੱਚੇ ਗੁਰਦੁਆਰੇ ਚੱਲੇ ਆ, ਕਿਹਨੇ ਪੁੱਛਣਾ। ਹੁਣ ਗ੍ਰੰਥੀ ਅੰਦਰ ਪੈਸੇ ਫੜ ਕੇ ਤੇ ਸਮਾਨ ਦੇ ਦਿੰਦਾ, ਕਿਸੇ ਨੂੰ ਕੋਈ ਸ਼ੱਕ ਹੀ ਨਹੀਂ। ਤੇ ਬੱਚੇ ਜਾਂਦੇ ਉਦੋਂ ਜਦੋਂ ਸੰਗਤ ਉੱਠ ਜਾਂਦੀ ਹੈ ਸਾਰੀ।
ਚਲੋ ਸਾਡੇ ਕੋਲੇ ਇਨਫੋਰਮੇਸ਼ਨ ਆ ਗਈ। ਇੰਸਪੈਕਟਰ ਸਾਹਿਬ ਕਹਿੰਦੇ ਵੀ ਕੱਚਾ ਕੰਮ ਨਹੀਂ ਕਰਨਾ, ਵੀ ਗ੍ਰੰਥੀ ਆ, ਉਹਦਾ ਹੋਲਡ ਆ ਪਿੰਡਾਂ 'ਚ ਦੋਵਾਂ ਤਿੰਨਾਂ 'ਚ, ਕਿਉਂਕਿ ਪਾਠ ਵਗੈਰਾ ਕਰਦਾ ਸੀ। ਲੋਕ ਉਹਦੇ ਚੰਗੇ ਕਿਰਦਾਰ ਨੂੰ ਵੀ ਲੋਕੀ ਉਹਦੇ ਮਗਰ ਵੀ ਆਏ। ਜਦੋਂ ਅਸੀਂ ਲਿਆਏ ਫਿਰ ਉਹ ਮਗਰ ਆਏ ਵੀ ਦੋ ਤਿੰਨ ਪਿੰਡਾਂ ਦੀਆਂ ਪੰਚਾਇਤਾਂ, ਪਰ ਸਾਰੇ ਹੀ ਹੈਰਾਨ ਰਹਿ ਗਏ ਜਦੋਂ ਫਿਰ ਸਾਰੀ, ਕਿਉਂਕਿ ਸੱਚਾਈ ਸਾਡੇ ਕੋਲ ਸੀ। ਅਸੀਂ ਬੜੀ ਵਧੀਆ ਢੰਗ ਨਾਲ ਸਾਰਾ ਉਹ ਕੇਸ ਹੈਂਡਲ ਕੀਤਾ। ਸਾਨੂੰ ਅਗਲੀ ਇਨਪੁਟ ਮਿਲਦੀ ਹੈ ਵੀ ਉਹਦੇ ਘਰ ਵਾਲੀ ਸਮਾਨ ਲੈ ਕੇ ਆਉਂਦੀ ਹੈ। ਅਸੀਂ ਉਹਦਾ ਪਿੱਛਾ ਕੀਤਾ ਆਪਦੇ ਸੋਰਸਾਂ ਤੋਂ, ਪਤਾ ਲੱਗਿਆ ਵੀ ਕਪੂਰਥਲੇ ਤੋਂ ਸਮਾਨ ਲੈ ਕੇ ਆਉਂਦੀ ਹੈ। ਅਸੀਂ ਉਹ ਬੰਦਾ ਚੱਕਿਆ ਕਪੂਰਥਲੇ ਵਾਲਾ, ਕਲੀਅਰ ਹੋ ਗਿਆ ਵੀ ਗ੍ਰੰਥੀ ਦੇ ਘਰਾਂ ਵਾਲੀ ਆ, ਸਮਾਨ ਲੈ ਕੇ ਜਾਂਦੀ, ਉਹਦਾ ਮੈਂ ਲੈ ਕੇ ਜਾਂਦੀ, ਮੰਨ ਗਿਆ। ਫਿਰ ਇੱਥੇ ਵੀ ਗੱਲ ਨਹੀਂ ਖਤਮ ਕੀਤੀ ਵੀ ਹੋ ਸਕਦਾ ਵੀ ਇਹ ਝੂਠ ਬੋਲਦਾ ਹੋਵੇ, ਕੋਈ ਹੋਰ ਜਨਾਨੀ ਵੀ ਹੋ ਸਕਦੀ ਹੈ। ਅਖੀਰੀ 2-3 ਦਿਨ ਲੱਗੇ ਸਾਨੂੰ। ਤੀਸਰੇ ਦਿਨ ਅਸੀਂ ਬੱਚੇ ਦੋ ਤਿੰਨ ਉੱਥੋਂ ਰਾਉਂਡ ਅਪ ਕਰ ਲਏ ਜਿਹੜੇ ਗੁਰਦੁਆਰਾ ਸਾਹਿਬ ਚੋਂ ਸਮਾਨ ਲੈ ਕੇ ਆ ਰਹੇ ਸੀ। ਮੰਨ ਗਏ ਵੀ ਉੱਥੋਂ ਲਿਆ ਜੀ, ਗ੍ਰੰਥੀ ਨੇ ਦਿੱਤਾ। ਹੁਣ ਦੋ ਐਵੀਡੈਂਸ ਪੁਖਤਾ ਸਾਡੇ ਕੋਲ ਆ ਗਏ, ਜਿਹਤੋਂ ਸਮਾਨ ਸਪਲਾਈ ਹੋ ਰਿਹਾ ਤੇ ਜਿਨ੍ਹਾਂ ਨੂੰ ਦਿੱਤਾ ਜਾ ਰਿਹਾ। ਹੁਣ ਵਿਚਲੀਆਂ ਦੋਨੇ ਕੜੀਆਂ ਹਸਬੈਂਡ ਵਾਈਫ। ਗ੍ਰੰਥੀ ਲਿਆਂਦਾ ਜੀ, ਪੁੱਛਗਿੱਛ ਕੀਤੀ, ਨਹੀਂ ਮੰਨਿਆ। ਹਜੇ ਲੇਡੀ, ਉਹਦੇ ਛੋਟੇ ਛੋਟੇ ਬੱਚੇ ਸੀ, ਉੱਥੋਂ ਤੱਕ ਅਸੀਂ ਨਹੀਂ ਸੀ ਜਾਣਾ ਚਾਹੁੰਦੇ। ਪੰਚਾਇਤਾਂ ਦੋ ਮਗਰ ਆ ਗਈਆਂ, ਪ੍ਰੈਸ਼ਰ ਪੈਣ ਲੱਗ ਗਿਆ, ਇਲਾਕੇ ਦਾ ਲੀਡਰ ਫੋਨ ਕਰਨ ਲੱਗ ਪਿਆ ਵੀ ਨਹੀਂ, ਪਰ ਸਾਡੇ ਕੋਲੇ ਸਬੂਤ ਬੜੇ ਪੱਕੇ ਸੀ। ਅਖੀਰ ਤੇ ਆ ਕੇ ਫਿਰ ਥੋੜਾ ਜਿਹਾ ਟੌਰਚਰ ਕਰਨਾ ਪਿਆ। ਹੁਣ ਵੀਰੋ, ਜਿਹੜਾ ਹੁਣ ਕਰੰਟ ਸਿਸਟਮ ਦਾ ਰੌਲਾ ਪਾ ਰਿਹਾ, ਇਹ ਦੋ ਤਰ੍ਹਾਂ ਦਾ ਹੁੰਦਾ। ਇੱਕ ਹੁੰਦਾ ਇਲੈਕਟ੍ਰਿਸਿਟੀ ਸ਼ਾਰਟ, ਜਿਹੜੇ ਡਾਕਟਰ ਦਿੰਦੇ ਆ, ਕਿਉਂਕਿ ਕਈ ਵਾਰੀ ਸਾਡਾ ਹਾਰਟ ਚੋਕ ਹੋ ਜਾਂਦਾ, ਕਈ ਵਾਰੀ ਕੋਈ ਸਰੀਰ ਡੈੱਡ ਹੋ ਜਾਂਦਾ, ਉਹਨੂੰ ਯਕਦਮ ਝਟਕਾ ਦਿੱਤਾ ਜਾਂਦਾ। ਤੇ ਜਿਹੜਾ ਪੁਲਿਸ ਦਾ ਤਰੀਕਾ ਹੁੰਦਾ, ਇਹ ਮੈਗਨੇਟ ਸ਼ਾਟ ਹੁੰਦੇ ਆ। ਜਿਹੜੇ ਪੁਰਾਣੇ ਟੈਲੀਫੋਨ ਹੁੰਦੇ ਸੀ ਪਹਿਲਾਂ ਰੇਲਵੇ ਵਿਭਾਗ ਦੇ, ਉਹਨਾਂ ਉਹ ਗੇੜ ਕੇ ਜਿਹੇ ਮਿਲਦੇ ਹੁੰਦੇ ਸੀ, ਉਹਨਾਂ 'ਚ ਇੱਕ ਛੋਟਾ ਜਿਹਾ ਮੈਗਨੇਟ ਹੁੰਦਾ ਜੇ ਕਰੰਟ ਤੈਅ ਹੁੰਦਾ ਸੀ ਵੀ ਇਨਸਾਨ ਨੂੰ ਕਿੰਨਾ ਕੁ ਦੇਣਾ, ਵੀ ਬੰਦਾ ਦੇਖਿਆ ਜਾਂਦਾ ਸੀ ਵੀ ਕਿੱਡਾ ਕੁ ਕ੍ਰਿਮੀਨਲ ਆ। ਜਿਵੇਂ ਹੁਣ ਬੇਅਦਬੀ ਕਾਂਡ ਦੇ ਵਿੱਚ ਜਦੋਂ ਆ ਪ੍ਰੇਮੀ ਫੜਿਆ ਬਿੱਟੂ ਹੁਣੀ, ਨਹੀਂ ਸੀ ਟੁੱਟਦੇ, ਬੜੇ ਕਰੜੇ ਬੰਦੇ ਸੀ, ਦੇਣੇ ਪਏ ਸ਼ਾਟ, ਦਿੰਦੀ ਆ ਪੁਲਿਸ, ਕਿਉਂਕਿ ਤਿੰਨ ਚਾਰ ਤਰੀਕੇ ਤਾਂ ਬੜੇ ਫੇਮਸ ਨੇ, ਬੈਂਚ ਲਾਉਣਾ, ਘੋਟਾ ਲਾਉਣਾ। ਹੁਣ ਘੋਟੇ ਵਾਲਾ ਤਾਂ ਕੰਮ ਗਿਆ, ਉਹ ਨਹੀਂ ਲੱਗਦੇ ਕੋਈ ਚੱਡੇ ਪਾੜਨ ਵਾਲਾ। ਹੁਣ ਇਹੀ ਹੈ ਦੋ ਤਿੰਨ ਜਿਹੜੇ ਤਰੀਕੇ ਹੈਗੇ ਆ ਵੀ ਬੈਂਚ ਲਾ ਦਿਓ ਸ਼ਾਰਟ ਸਰਕਟ ਦੇ, ਇਹ ਕਰੰਟ ਸਿਸਟਮ ਦੇ। ਪਰ ਹਰੇਕ ਨੂੰ ਹੀ ਲਾਈ ਜਾਣਾ, ਜਾਂ ਤੁਸੀਂ ਕਿਸੇ ਦੇ ਫੂਕ ਮਾਰਤੀ ਤੁਰੇ ਜਾਂਦੇ ਨੇ ਕਿਸੇ ਨੇ, ਤੇ ਤੁਸੀਂ ਚੱਕ ਕੇ ਗੇੜਾ ਬੰਨ੍ਹ ਲਿਆ ਵੀ ਜਾਂ ਤਾਂ ਕੁਝ ਨਿਕਲਿਆ ਆਇਆ ਤੇ ਕੱਲ ਨੂੰ ਅਖਬਾਰ 'ਚ ਚੌੜੇ ਹੋ ਕੇ ਬਹਿ ਜਾਂਗੇ, ਤੇ ਨਹੀਂ ਤਾਂ ਫਿਰ ਉਹ ਨੀਵੀਆਂ ਪਾਉਂਦੇ ਫਿਰਦੇ, ਫਿਰ ਡਿੱਗਦੇ ਫਿਰਦੇ ਪੈਰਾਂ 'ਚ। ਕੀ ਫਾਇਦਾ ਇਹ ਜਿਹੇ? ਜਿਹੜੇ CIA ਦੇ ਮੁਲਾਜ਼ਮ ਹੁੰਦੇ ਬੜੇ, ਮੈਂ ਅੱਗੇ ਵੀ ਕਿ ਐਕਸਪਰਟ ਹੁੰਦੇ ਆ। ਗ੍ਰੰਥੀ ਫਿਰ ਮੰਨ ਗਿਆ ਜੀ, ਚੱਲ ਪਿਆ। ਫਿਰ ਉਹਨੂੰ ਮਨਾ ਲਿਆ। ਫਿਰ ਉਹਨੇ ਦੋ ਤਿੰਨ ਗੱਲਾਂ ਸਾਈਕੋ ਤੌਰ ਤੇ ਵੀ ਕੀਤੀਆਂ ਵੀ ਤੇਰੇ ਘਰ ਵਾਲੀ ਨੂੰ ਬਚਾ ਲਾਂਗੇ, ਨਹੀਂ ਤੇਰੇ ਬੱਚੇ ਰੁਲ ਜਾਣਗੇ, ਤੇਰੀ ਵਾਈਫ ਨੂੰ ਫਿਰ ਲਿਆ ਕੇ ਪਰਚੇ 'ਚ ਪਾ ਦਿਆਂਗੇ ਕਿਉਂਕਿ ਲੈ ਕੇ ਆਉਂਦੀ ਆ। ਚਲੋ ਉਹ ਮਜਬੂਰੀ ਸੀ ਲੇਡੀਜ਼ ਦੀ, ਉਹ ਕਹਿੰਦੀ ਜੀ ਮੈਨੂੰ ਘੱਲਦਾ, ਮੈਂ ਕੀ ਕਰਾਂ।
ਹੁੰਦੇ ਤਾਂ ਉਹ ਰਲੇ ਹੀ, ਉਹ ਪਿੰਡ ਹੀ ਇਹੋ ਜਿਹਾ। ਚਲੋ ਅਫਸਰਾਂ ਨੇ, ਲੀਡਰਾਂ ਨੇ ਦਬਾਅ ਦਬੂ, ਚਲੋ ਜਨਾਨੀ ਜਿਹੜੀ ਸੀ ਉਹਨੇ ਸਮਾਨ ਸਮੂਨ ਸਾਰਾ ਦੇ ਦਿੱਤਾ, ਚਲੋ ਉਹਨੂੰ ਛੱਡਣਾ ਪਿਆ। ਬੱਚੇ ਜਿਹੜੇ ਸੀਗੇ ਉਹਨਾਂ ਨੂੰ ਟਰੀਟਮੈਂਟ ਵਾਸਤੇ ਹਸਪਤਾਲ ਭੇਜਿਆ। ਕੋਈ ਦੁਸ਼ਮਣ ਥੋੜ੍ਹੀ ਆ ਸਾਡੇ। ਹੁਣ ਉਹਨੇ ਇਹ ਸਮਾਨ ਦਿੱਤਾ, ਉਹ ਸਾਡਾ ਦੁਸ਼ਮਣ ਥੋੜ੍ਹੀ ਹੈ। ਜਿੰਨਾ ਮਿਲਿਆ ਉਹਨਾਂ ਉੱਤੇ ਪਰਚਾ ਦਿੱਤਾ, ਉਹਨੂੰ ਜੇਲ੍ਹ ਭੇਜਤਾ, ਉਹ 'ਚ ਸਜ਼ਾ ਹੋ ਗਿਆ। ਇਸੇ ਤਰ੍ਹਾਂ ਹੀ ਬਾਘੇ ਪੁਰਾਣੇ ਕੋਲੇ ਇੱਕ ਕਤਲ ਹੋ ਜਾਂਦਾ। ਯਾਰ ਦੋਸਤ ਦੋਨੇ ਸੀਗੇ, ਇੱਕ ਦੇ ਘਰ ਵਾਲੀ ਨਾਲ ਉਹਨੂੰ ਸ਼ੱਕ ਸੀਗਾ, ਉਹਨੇ ਦੋਸਤ ਆਪਦਾ ਮਾਰਤਾ। ਥਾਣੇ ਬਾਘੇ ਪੁਰਾਣੇ ਵਾਲੇ ਬੰਦਾ ਲੈ ਆਏ, ਕਿਉਂਕਿ ਪਤਾ ਹੀ ਸੀ ਲੋਕਾਂ ਨੂੰ। ਲਿਆ ਕੇ ਉੱਥੇ 2 ਦਿਨ ਉਹਨੂੰ ਪੁੱਛਗਿੱਛ ਕੀਤੀ, ਉਹ ਨਹੀਂ ਮੰਨਿਆ। ਸਾਡੇ ਇੰਸਪੈਕਟਰ CIA ਸਰਦਾਰ ਗੁਰਮੇਲ ਸਿੰਘ ਉਹਦੇ, ਜਿਨ੍ਹਾਂ ਤੋਂ ਅਸੀਂ ਕੰਮ ਸਿੱਖਿਆ, ਬੜੇ ਐਕਸਪਰਟ ਅਫਸਰ ਸੀ ਉਹ, ਬਹੁਤ ਘੱਟ ਬੋਲਦੇ ਸੀ ਤੇ ਹੱਸਦੇ ਤਾਂ ਅਸੀਂ ਕਦੇ ਵੇਖਿਆ ਹੀ ਨਹੀਂ ਸੀ। CIA inspector ਇਹੋ ਜਿਹੇ ਹੁੰਦੇ ਸੀ, ਬਿਲਕੁਲ ਕਿਸੇ ਪਬਲਿਕ ਬੰਦੇ ਨਾਲ ਉਹਨਾਂ ਦਾ ਕੋਈ ਮਿਕਸ ਅਪ ਨਹੀਂ ਸੀ। CIA ਤੋਂ ਕੁਆਟਰ ਤੇ ਕੁਆਟਰ ਤੋਂ CIA ਜਾਂ ਆਪਣੇ ਕੰਮ ਨਾਲ, ਕ੍ਰਾਈਮ ਨਾਲ ਬਸ, ਕਿਉਂਕਿ CIA ਨੇ ਹੋਰ ਕੰਮ ਤਾਂ ਕੋਈ ਕਰਨਾ ਨਹੀਂ ਹੁੰਦਾ, ਇਹੀ ਡਿਊਟੀ ਹੁੰਦੀ ਹੈ ਵੀ ਕ੍ਰਾਈਮ ਨੂੰ ਕਿਵੇਂ ਕੰਟਰੋਲ ਕਰਨਾ ਆਪਦੇ ਇਲਾਕੇ 'ਚ। ਥਾਣੇ ਦਾ ਏਰੀਆ ਲਿਮਟ ਹੁੰਦਾ, CIA ਇੱਕ ਹੀ ਹੁੰਦਾ ਹੈੱਡਕੁਆਟਰ ਤੇ, ਸਾਰੇ ਜ਼ਿਲ੍ਹੇ ਦਾ ਕੰਮ CIA ਨੇ ਦੇਖਣਾ ਹੁੰਦਾ। SSP ਦਾ ਸਭ ਤੋਂ ਭਰੋਸੇ ਵਾਲਾ ਜਿਹੜਾ ਹੁੰਦਾ, ਜਿਹੜਾ ਸਭ ਤੋਂ SSP ਦਾ ਕਰੀਬੀ ਔਰ ਸਭ ਤੋਂ ਭਰੋਸੇ ਵਾਲਾ CIA inspector ਹੁੰਦਾ, ਕਿਉਂਕਿ ਹਰ ਤਰ੍ਹਾਂ ਦਾ ਕ੍ਰਾਈਮ ਉੱਥੇ ਡੀਲ ਹੁੰਦਾ। ਹੁਣ ਦੋਸਤੋ CIA inspector ਸਾਹਿਬ ਗੁਰਮੇਲ ਸਿੰਘ ਕਹਿੰਦੇ ਮੈਨੂੰ, ਕਹਿੰਦੇ ਲਿਆ ਉਹਨੂੰ, ਬਾਘੇ ਪੁਰਾਣੇ ਵਾਲਾ ਬੰਦਾ ਛੱਡ ਕੇ ਗਏ ਆ। ਹੁਣ ਵੇਖੋ, ਮੈਨੂੰ ਕਹਿੰਦੇ ਇਹਨੂੰ ਚੰਗੀ ਤਰ੍ਹਾਂ ਉਹਨਾਂ ਨੇ ਦੇਖਿਆ ਤਾਂ ਉਹਦੇ ਨਾ ਇੱਥੇ ਸੱਟ ਲੱਗੀ ਹੋਈ ਸੀ ਖੱਬੇ ਹੱਥ ਤੇ। ਉਹਨਾਂ ਨੇ ਸਵਾਲ ਹੀ ਪਹਿਲਾਂ ਇਹ ਕੀਤਾ, ਕਹਿੰਦੇ ਹੱਥ ਤੇ ਕੀ ਵੱਜਿਆ? ਕਹਿੰਦਾ ਜੀ ਇਹ ਮੋਟਰਸਾਈਕਲ ਨਾਲ ਮੋਟਰਸਾਈਕਲ ਖਹਿ ਗਿਆ ਸੀਗਾ ਤੇ ਤਾਂ ਲੱਗ ਗਈ ਇਹ, ਵੀ ਉੱਥੇ ਸਾਡੇ ਘੋਲੀਏ ਨੂੰ ਜਾਂਦੇ ਆ ਰਾਹ ਕੱਚਾ ਖਰਾਬ ਰਾਹ, ਤੇ ਉੱਥੇ ਮੋਟਰਸਾਈਕਲ 'ਚ ਮੋਟਰਸਾਈਕਲ ਲੱਗ ਗਿਆ। ਪਹਿਲੇ ਸਵਾਲ 'ਚ ਹੀ ਉਲਝ ਗਿਆ। ਹੁਣ ਤੁਸੀਂ ਸਮਝੋ ਕਿਵੇਂ। ਹੁਣ ਮੋਟਰਸਾਈਕਲ ਆਪਾਂ ਚਲਾਉਣੇ ਆ, ਆਪਾਂ ਖੱਬੇ ਪਾਸੇ ਦੀ ਡਰਾਈਵਿੰਗ ਕਰਦੀ ਆ ਆਪਣੀ ਇੰਡੀਆ 'ਚ। ਹੁਣ ਆ ਜਾ ਰਿਹਾ ਉਹ, ਹੁਣ ਜਿਹੜਾ ਉਧਰੋਂ ਆ ਰਿਹਾ ਉਹਦਾ ਵੀ ਇਸ ਸਾਈਡ ਨੂੰ ਸੱਜਾ ਹੱਥ ਹੋਣਾ ਤੇ ਇਹਦਾ ਵੀ ਸੱਜਾ ਹੱਥ ਹੋਣਾ। ਜੇ ਮੋਟਰਸਾਈਕਲ ਨਾਲ ਮੋਟਰਸਾਈਕਲ ਟਕਰਾਇਆ ਤੇ ਸੱਜੇ ਹੱਥ ਤੇ ਸੱਟ ਲੱਗਣੀ ਸੀ, ਖੱਬੇ ਤੇ ਤਾਂ ਲੱਗ ਹੀ ਨਹੀਂ ਸਕਦੀ। ਫਿਰ ਅਗਲਾ ਸਵਾਲ ਉਹਨੇ ਕੀਤਾ ਵੀ ਫਿਰ ਉੱਥੇ ਕੀ ਹੋਇਆ? ਕਹਿੰਦਾ ਜੀ ਫਿਰ ਕੀ ਹੋਣਾ ਜੀ, ਮਾੜਾ ਮੋਟਾ ਹੀ ਡਿੱਗ ਪਏ ਜੀ ਉੱਥੇ। ਚਲੋ ਉਹ ਵੀ ਆਪਦਾ ਸਾਨੂੰ ਜਾਣਦੇ ਸੀਗੇ ਜੀ ਇੱਕ ਦੂਜੇ ਨੂੰ। ਮੈਨੂੰ ਆਂਹਦੇ ਵੀ ਸਤਪਾਲ ਇਹਦੇ ਤੋਂ ਨਾ ਪੁੱਛ, ਉਹਦਾ ਮੋਟਰਸਾਈਕਲ ਚੈੱਕ ਕਰੋ, ਉਹਨੂੰ ਵੀ ਚੈੱਕ ਕਰੋ ਉਹਦੇ ਕਿੱਥੇ ਸੱਟ ਵੱਜੀ। ਹੁਣ ਝੂਠ ਤੋਂ ਪਤਾ ਲੱਗ ਗਿਆ, ਚਿਹਰਾ ਫੜ ਲਿਆ ਉਹਨਾਂ ਨੇ। ਹੁਣ ਕਿਹਦਾ ਨਾਂ ਲਵੇ, ਕਿਹੜਾ ਮੋਟਰਸਾਈਕਲ ਦੱਸੇ, ਬੋਲਿਆ ਝੂਠ ਸੀ। ਇੱਕ ਦਬਕਾ ਮਾਰਿਆ, ਪਾਣੀ ਵਾਂਗੂ ਪਿਘਲ ਗਿਆ, ਕਿਉਂਕਿ ਸੀਆਈਏ ਦਾ ਡਰ ਹੀ ਬੜਾ ਹੁੰਦਾ। ਕਹਿੰਦੇ ਕਹਾਉਂਦੇ ਜਿਹੜੇ ਅੱਜ ਗੈਂਗਸਟਰ ਤੁਰੇ ਫਿਰਦੇ ਨਾ, ਕਹਿੰਦੇ ਅਸੀਂ ਖੱਬੀ ਖਾਨ ਆ, ਮੈਂ ਕਹਿੰਦੇ ਕਹਾਉਂਦਾ ਪਿਸ਼ਾਬ ਨਿਕਲਦਾ ਵੇਖਿਆ ਇੱਕ ਦਬਕੇ ਨਾਲ ਉੱਥੇ। ਤੇ ਤੁਸੀਂ ਯਾਰ ਇੱਕ ਇਨੋਸੈਂਟ ਬੱਚਾ ਚੱਕ ਕੇ ਤੁਸੀਂ ਉਹਦੇ ਇਹੋ ਜਿਹਾ ਟੌਰਚਰ ਕਰਕੇ ਕਿਸੇ ਦਾ ਧੀ ਪੁੱਤ ਹੀ ਮਾਰਤਾ ਯਾਰ, ਇਕੱਲਾ ਜਵਾਕ ਕਿੱਥੇ ਦੇਣ ਦਿਓਗੇ? ਇਹ ਤੋਂ ਉੱਤੇ ਵੀ ਇੱਕ ਅਦਾਲਤ ਹੈਗੀ ਆ।
ਜੋ ਕਰਾਂਗੇ ਉਹ ਭਰਨਾ ਪੈਣਾ। ਅੱਜ ਸਾਡੀ ਲੋਕ ਸਮਾਜ 'ਚ ਇੱਜ਼ਤ ਕਰਦੇ ਤਾਂ ਕਰਦੇ ਆ ਕਿਉਂਕਿ ਇਹ ਕੁਛ ਖਿਲਾਰ ਕੇ ਨਹੀਂ ਆਏ। ਜਿੱਥੇ ਇੱਥੇ ਨੌਕਰੀ ਕੀਤੀ, ਉਹ ਤਾਂ ਚੰਗਾ ਹੀ ਖਿਲਾਰ ਕੇ ਆਏ। ਮੈਂ ਜੋਗੇ ਵਾਲੇ ਗਿਆ, ਮਹੀਨਾ ਕੁ ਹੋ ਗਿਆ, ਤੇ ਮੈਨੂੰ ਉੱਥੇ ਕੋਈ ਬੰਦੇ ਮਿਲੇ, ਵਿਚਾਰਾ ਚੇਅਰਮੈਨ ਸਾਹਿਬ ਸੀ ਉੱਥੇ, ਸਰਪੰਚ ਸਾਹਿਬ ਮੈਨੂੰ ਮਿਲ ਗਏ। ਉੱਥੇ ਇੱਕ ਬੰਦਾ ਆ ਕੇ ਖੜ ਗਿਆ, ਦਵਾ ਦਵਾ ਆ ਕੇ ਨੀਵੇਂ ਮੈਨੂੰ ਸਤਿ ਸ੍ਰੀ ਅਕਾਲ ਜੀ। ਮੈਂ ਸਤਿ ਸ੍ਰੀ ਅਕਾਲ। ਕਹਿੰਦਾ ਜੀ ਤੁਹਾਡਾ ਦੇਣ ਨਹੀਂ ਦੇ ਸਕਦੇ। ਮੈਂ ਕੀ ਗੱਲ ਹੋ ਕੀ? ਕਹਿੰਦਾ ਜੀ ਤੁਸੀਂ ਮੇਰੇ ਤੇ ਪਰਚਾ ਨਹੀਂ ਝੂਠਾ ਦਿੱਤਾ, ਕਹਿੰਦਾ ਦੋਂਦੇ ਸੀ। ਹੁਣ ਮੈਂ ਤੁਹਾਨੂੰ ਜਾਣਦਾ ਵੀ ਨਹੀਂ ਸੀ, ਭੁੱਲ ਗਿਆ, ਕਿਉਂਕਿ 17 18 ਦੀ ਗੱਲ ਹੈ। ਕਿਸੇ ਦੇ ਪਰਉਪਕਾਰ ਕੀਤਾ ਅਗਲਾ ਯਾਦ ਰੱਖਦਾ, ਕਦੇ ਵੀ ਨਹੀਂ ਭੁੱਲਦਾ। ਜੇ ਅਸੀਂ ਦਿਮਾਗ ਪੜ੍ਹਨੇ ਨਹੀਂ ਸਿੱਖੇ, ਅਸੀਂ ਮਨ ਪੜ੍ਹਨੇ ਨਹੀਂ ਸਿੱਖੇ। CIA ਦੀ ਤਫਤੀਸ਼ ਜਿਹੜੀ ਹੁੰਦੀ ਆ, 80% ਦਾ CIA ਪੂਰੀ ਕਰਕੇ 20% ਦੀ ਅਗਲੀ ਪੁੱਛਗਿੱਛ ਕਰਦਾ। 80% ਪਤਾ ਹੁੰਦਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਸਮਾਨ ਸਪਲਾਈ ਜਿੱਥੋਂ ਹੁੰਦਾ ਸੀ ਉਹਦਾ ਵੀ ਪਤਾ ਲੱਗ ਗਿਆ, ਜਿੱਥੇ ਜਾ ਰਿਹਾ ਸੀ ਉੱਥੇ ਵੀ ਪਤਾ ਲੱਗ ਗਿਆ। 80% ਅਸੀਂ ਕਵਰ ਕਰੀ ਬੈਠੇ ਸੀ, 20% ਹੀ ਉਹਦੇ ਮੂੰਹ ਚੋਂ ਕਢਾਉਣਾ ਸੀ ਤੇ ਕਰਨਾ ਸੀ। ਤੇ ਤੀਜੇ ਸਵਾਲ ਤੇ ਕਤਲ ਮੰਨ ਗਿਆ ਉਹ। ਮੈਨੂੰ ਕਹਿੰਦੇ ਵੀ ਲੈ ਜਾ ਇਹਨੂੰ ਬਾਘੇ ਪੁਰਾਣੇ SHO ਸਾਹਿਬ ਨੂੰ ਲਿਜਾ ਕੇ ਉੱਥੇ ਰਿਕਵਰ ਕਰਾ ਦਿਓ ਡੈੱਡ ਬੋਡੀ, ਔਰ ਕਰਾਈ। ਇਸੇ ਤਰ੍ਹਾਂ ਕਈ ਵਾਰੀ ਮਾਂ ਪਿਓ ਦਾ ਤਰਸ ਕਰ ਲਿਆ ਕਰੋ ਯਾਰ, ਉਹ ਇਸ ਪੜਾਅ 'ਚ ਜਾ ਰਹੇ ਉਮਰ ਦੇ ਵਿੱਚ ਜਿੱਥੇ ਉਹਨਾਂ ਨੂੰ ਦੂਹਰਾ ਦੁੱਖ ਹੈ, ਇੱਕ ਲੜਾਈ ਲੜਨੀ ਪੈ ਰਹੀ ਹੈ, ਇੱਕ ਪੁੱਤ ਗਿਆ ਕਰੋ। ਕਦੇ ਆਪਦੇ ਤੇ ਮਹਿਸੂਸ ਕਰਕੇ ਦੇਖੋ ਯਾਰ ਇਹ ਚੀਜ਼ਾਂ। ਜੇ ਤੁਹਾਨੂੰ ਬੰਦੇ ਦਾ ਹੀ ਨਹੀਂ ਪਤਾ, ਤੁਸੀਂ ਕਾਹਦੇ CIA inspector ਹੋ, ਜੇ ਤੁਸੀਂ ਬੰਦੇ ਨੂੰ ਪੜ੍ਹ ਹੀ ਨਹੀਂ ਸਕੇ ਵੀ ਇਹ ਟੌਰਚਰ ਵਾਲਾ ਹੈ ਜਾਂ ਨਹੀਂ ਹੈ। ਪਤਾ ਹੁੰਦਾ ਬੰਦੇ ਦਾ, ਇਲਾਕੇ 'ਚ ਰਹਿੰਦੇ ਬੰਦਾ ਵਿਚਰਦੇ, ਸਾਰੀ ਉਮਰ ਇਹੀ ਕੰਮ ਕਰਨਾ। ਦੂਸਰੀ ਗੱਲ, ਮੈਂ ਜਿਹੜੀ ਗੱਲ ਜਿਹੜੇ ਪੈਰਵਾਈ ਫਿਰ ਕਰ ਲੈਂਦੇ ਆ, ਫਿਰ ਡਰਿਆ ਨਾ ਕਰੋ ਯਾਰ, ਇਹਦੇ ਉੱਤੇ ਤੁਹਾਡੇ ਕੋਲ ਗੁਆਚਣਾ ਵੀ ਕੀ ਆ। ਇੱਕ ਭਾਬੀ ਨੇ ਦਿਓਰ ਦਾ ਕੇਸ ਲੜਿਆ ਆਪਦੇ ਦਾ, ਔਰ ਉਹਦੇ ਜਿਹੜੇ ਜਿੱਦੇ ਸਜ਼ਾ ਹੋਏ ਨਾ ਉਹ ਪੁਲਿਸ ਅਫਸਰ, ਤੇ ਜਿਹੜੇ ਉਹਦੇ ਸ਼ਬਦ ਸੀਗੇ ਉਹ ਮਾਤਾ ਦੇ, ਮੈਂ ਤਾਂ ਸਲਾਮ ਕਰਦਾ ਇਹੋ ਜਿਹੀਆਂ ਮਾਵਾਂ ਨੂੰ ਜਿਨ੍ਹਾਂ ਨੇ ਰਿਸ਼ਤੇ ਵੀ ਬਚਾਏ, ਰਿਸ਼ਤੇ ਵੀ ਪਵਿੱਤਰ, ਔਰ ਰਿਸ਼ਤਿਆਂ ਦਾ ਕੱਦ ਵੀ ਕਿੰਨਾ ਉੱਚਾ ਸਮਾਜ ਦੇ ਵਿੱਚ ਕੀਤਾ। ਮੈਂ ਕਹੇ ਲਿਖੂੰਗਾ ਸਾਰਾ ਇਹ। ਉਹ ਕਹਿੰਦੀ ਵੀ ਜਦੋਂ ਮੇਰਾ ਵਿਆਹ ਹੋਇਆ ਵੀ ਮੇਰੇ ਘਰ ਵਾਲਾ ਸਾਰਿਆਂ ਤੋਂ ਵੱਡਾ ਸੀ, ਕਹਿੰਦੀ ਵੀ ਇਹ 10 ਕੁ ਸਾਲ ਦਾ ਸੀ। ਕਹਿੰਦੀ ਵੀ ਜਦੋਂ ਗੋਦੀ 'ਚ ਬਿਠਾਇਆ ਵਿਆਹ ਵੇਲੇ, ਸਾਡੇ ਇੱਕ ਪੰਜਾਬੀ ਸਮਾਜ ਦੇ ਵਿੱਚ ਇੱਕ ਕਲਚਰ ਹੈ ਨਾ, ਦਿਓਰ ਨੂੰ ਭਾਬੀ ਦੀ ਗੋਦੀ 'ਚ ਬਿਠਾਇਆ ਜਾਂਦਾ। ਉੱਥੋਂ ਹੀ ਲਫ਼ਜ਼ ਸ਼ੁਰੂ ਹੁੰਦਾ ਵੀ ਵੱਡੀ ਭਾਬੀ ਮਾਵਾਂ ਵਰਗੀ ਹੁੰਦੀ ਹੈ, ਮਾਂ ਹੀ ਹੁੰਦੀ ਹੈ ਜੇ ਸਹੀ ਮੰਨੀਏ, ਪਰ ਭਾਬੀ ਵੀ ਮਾਂ ਬਣੀ ਤਾਂ ਜਿਵੇਂ ਉਹ ਮਾਂ ਬਣੀ। ਉਹ ਕਹਿੰਦੀ ਵੀ ਜਦੋਂ ਮੇਰੀ ਇਹਨੂੰ ਗੋਦੀ 'ਚ ਬਿਠਾਇਆ, ਛੋਟਾ ਜਿਹਾ ਸੀ, ਕਹਿੰਦੀ ਮੈਨੂੰ ਤਾਂ ਇਹ ਆਪਦੇ ਬੱਚੇ ਵਰਗਾ ਹੀ ਲੱਗਾ ਵੀ ਮੇਰਾ ਬੱਚਾ ਹੀ ਹੈ ਇਹ। ਕਹਿੰਦੀ ਥੋੜੇ ਚਿਰ ਬਾਅਦ ਮੇਰੀ ਸੱਸ ਦੀ ਮੌਤ ਹੋ ਜਾਂਦੀ ਆ।
ਕਹਿੰਦੀ ਵੀ ਇਹ ਗਿੱਝਿਆ ਸੀ, ਕਹਿੰਦੀ ਵੀ ਇਹ ਮੇਰੀ ਸੱਸ ਨਾਲ ਸੌਂਦਾ ਸੀ। ਕਹਿੰਦੀ ਉਸ ਦਿਨ ਤੋਂ ਬਾਅਦ ਮੈਂ ਇਹਦੀ ਮਾਂ ਬਣੀ, ਮੇਰੇ ਨਾਲ ਸੌਂਦਾ ਰਿਹਾ। ਇੱਕ ਦਿਓਰ, ਦੇਖੋ ਕਿੱਡੀ ਵੱਡੀ ਮਹਾਨ ਔਰਤ। ਇਹ ਗੁਰਦਾਸਪੁਰ ਜ਼ਿਲ੍ਹੇ ਦਾ ਕੇਸ ਸੀ, ਬਟਾਲੇ ਦਾ। ਇਹੋ ਜਿਹੀਆਂ ਮਹਾਨ ਔਰਤਾਂ ਨੂੰ ਹਮੇਸ਼ਾ ਸੰਸਾਰ 'ਚ ਜਿਉਂਦੀਆਂ ਰਹਿੰਦੀਆਂ। ਉਹ ਕਹਿੰਦੀ ਵੀ ਜਦੋਂ ਇਹ ਮਾਂ ਮਰ ਗਈ, ਸੱਸ ਮੇਰੀ ਮਰ ਗਈ, ਕਹਿੰਦੀ ਫਿਰ ਮੇਰੇ ਨਾਲ ਸੌਂਦਾ ਰਿਹਾ। ਕਹਿੰਦੀ ਮੇਰੇ ਆਪਦੇ ਬੱਚੇ ਵੀ ਹੋਏ ਦੋ, ਕਹਿੰਦੀ ਮੈਂ ਉਹਨਾਂ ਵਿੱਚ ਤੇ ਇਹਦੇ 'ਚ ਕਦੇ ਫਰਕ ਨਹੀਂ ਸਮਝਿਆ। ਉਦੋਂ ਬਾਅਦ ਉਹਨੂੰ ਪੁਲਿਸ ਚੱਕ ਲੈਂਦੀ ਹੈ, ਮਾਰ ਦਿੰਦੀ ਹੈ ਝੂਠੇ ਪੁਲਿਸ ਮੁਕਾਬਲੇ 'ਚ। ਉਹ ਫਿਰ ਨਨਾਣ ਭਰਜਾਈ ਲੜਾਈ ਲੜਦੀਆਂ। ਤੇ ਜੇ ਪੁੱਤ ਕਿਹਾ ਤੇ ਪੁੱਤ ਮੰਨਿਆ ਤੇ ਪੁੱਤ ਨੂੰ ਇਨਸਾਫ ਵੀ ਦਵਾਇਆ ਆਪਦੇ ਦਿਓਰ ਨੂੰ, ਪੁੱਤਾਂ ਵਰਗੇ ਦਿਓਰ ਨੂੰ। ਬੜੇ ਉਹਦੇ ਤੇ ਪ੍ਰੈਸ਼ਰ ਵੀ ਪਏ, ਬੜਾ ਲਾਲਚ ਵੀ ਦਿੱਤਾ ਵੀ ਦਿਓਰ ਸੀ ਤੇਰਾ, ਆਪਦੇ ਬੱਚਿਆਂ ਦਾ ਅੱਗੇ ਸੋਚ ਲਾ। ਤੇ ਉਹ ਕਹਿੰਦੀ ਬੇਸ਼ੱਕ ਇਹ ਵੀ ਦੋਨੇ ਲੱਗ ਜਾਣ ਲੇਖੇ, ਪਰ ਕਹਿੰਦੀ ਆਪਣੀ ਸੱਸ ਨੂੰ ਮੂੰਹ ਦਿਖਾਉਣ ਜੋਗੀ ਆ ਵੀ ਮੇਰੀ ਝੋਲੀ 'ਚ ਬਿਠਾ ਕੇ ਗਈ ਸੀ ਤੇ ਤੇਰੇ ਮਰਨ ਤੋਂ ਬਾਅਦ ਇਹਨੂੰ ਕਦੇ, ਜਿੰਨਾ ਚਿਰ ਇਹ ਮੇਰੇ ਕੋਲੇ ਰਿਹਾ, ਇਹਨੂੰ ਕਦੇ ਇਹ ਨਹੀਂ ਮਹਿਸੂਸ ਹੋਣ ਦਿੱਤਾ ਵੀ ਤੇਰੀ ਮਾਂ ਹੈ ਨਹੀਂ। ਕਹਿੰਦੀ ਇਹ ਮੇਰੀ ਪਰਖ ਦੀ ਘੜੀ ਸੀ। ਕਹਿੰਦੀ ਅੱਜ ਮੈਂ ਆਪਦੀ ਸੱਸ ਨੂੰ, ਜਦੋਂ ਮੈਂ ਵੀ ਜਾਊਂਗੀ, ਉਹ ਮੈਨੂੰ ਪੁੱਛੂਗੀ ਨਾ ਵੀ ਮੈਂ ਤੇਰੇ ਕੋਲੇ ਆਪਦਾ ਪੁੱਤ ਛੱਡ ਕੇ ਆਈ ਸੀ, ਕੀ ਕੀਤਾ? ਕਹਿੰਦੀ ਹੁਣ ਦੱਸਣ ਜੋਗੀ ਆ ਵੀ ਜਿਵੇਂ ਤੂੰ ਛੱਡ ਕੇ ਆਈ ਸੀ, ਚਲੋ ਮਾੜੀ ਕਿਸਮਤ ਭੇਟ ਚੜ੍ਹ ਗਿਆ ਕਿਸੇ ਪਾਪੀ ਦੀ, ਪਰ ਮੈਂ ਆਪਣਾ ਫਰਜ਼ ਨਿਭਾ ਕੇ ਆਈ ਹਾਂ, ਮੈਂ ਆਪਣੇ ਫਰਜ਼ 'ਚ ਕੁਤਾਹੀ ਨਹੀਂ ਕੀਤੀ। ਇਹ ਸੀ ਸਾਡੇ ਰਿਸ਼ਤੇ। ਇਹਨਾਂ ਲੀਡਰਾਂ ਨੇ, ਅੱਜ ਕੋਈ ਲੀਡਰ ਨਹੀਂ ਬੋਲ ਰਿਹਾ ਯਾਰ, ਕਾਹਦੇ ਤੁਸੀਂ ਸਾਡੇ ਨੁਮਾਇੰਦੇ ਹੋ? ਮੁੱਖ ਮੰਤਰੀ ਸਾਹਿਬ, ਰੱਬ ਦੇ ਵਾਸਤੇ ਇਹ ਟੌਰਚਰ ਦੀਆਂ ਮਸ਼ੀਨਾਂ ਕੱਢ ਦਿਓ ਥਾਣਿਆਂ 'ਚੋਂ, CIA 'ਚੋਂ। ਬਹੁਤ ਝੱਲਣੇ ਔਖੇ, ਅਸੀਂ ਇਹਨਾਂ ਅੱਖਾਂ ਨਾਲ ਦੇਖਿਆ। ਮੈਂ ਤਾਂਹੀਓਂ ਨੌਜਵਾਨਾਂ ਨੂੰ ਕਲਪਦਾ ਹੁੰਦਾ, ਨੌਜਵਾਨੋ ਨਾ ਇਸ ਰਾਹ ਤੇ ਤੁਰੋ। ਤੁਹਾਡਾ ਕਿਹਨੇ ਖੂਨ ਦਾ ਮੁੱਲ ਵੱਟ ਜਾਣਾ, ਤੁਹਾਨੂੰ ਪਤਾ ਹੀ ਨਹੀਂ। ਦੁੱਖ ਇਹ ਹੈ, ਪਿਛਲੇ ਦਿਨੀਂ 19-19 ਸਾਲ ਦੇ ਬੱਚੇ 10-10 ਹਜ਼ਾਰ ਦੇ ਲਾਲਚ 'ਚ ਇੱਕ ਇੱਕ ਗ੍ਰਨੇਡ ਸਿੱਟਿਆ ਤੇ ਜ਼ਿੰਦਗੀ ਗਵਾ ਗਏ ਆਪਦੀ। ਕੀ ਖੱਟਿਆ? ਕਿਹੜੇ ਕਿਸੇ ਖਾਤੇ 'ਚ ਆਈ ਜਵਾਨੀ ਤੇ ਉਹ ਜ਼ਿੰਦਗੀ? ਤੇ ਤਰਸ ਕਰੋ, ਮੈਂ ਪੰਨੂ ਵਰਗਿਆਂ ਨੂੰ ਵੀ ਕਹਿੰਦਾ ਆ, ਤੁਸੀਂ ਇੱਥੇ ਬੈਠੇ ਉਂਗਲਾਂ ਲਾਉਣੇ, ਕੋਈ ਜਵਾਕ ਉੱਥੇ ਨਾਅਰੇ ਲਿਖ ਦਿੰਦਾ, ਅਗਲੇ ਅੱਧੇ ਘੰਟੇ ਬਾਅਦ ਉਹਤੇ ਕਾਲਖ ਪੋਚ ਦਿੰਦੇ, ਉਹਦਾ ਕੀ ਮਿਲੂਗਾ ਤੁਹਾਨੂੰ? ਕੋਈ ਲਾਲਚ 'ਚ 20,000 30,000 ਦੇ 'ਚ ਆ ਕੇ ਛਿੱਤਰ ਖਾਂਦੇ ਆ, ਸਾਰਾ ਟੱਬਰ ਜੁੱਤੀਆਂ ਖਾਂਦਾ ਫਿਰਦਾ। ਮੋਗੇ ਲਾਇਆ ਸੀ ਨਾ ਝੰਡਾ ਉਹਨੇ, ਤੇ ਕੀ ਨਿਕਲ ਗਿਆ? ਉਹ ਡੀਸੀ ਫਿਰ ਖਾਲਿਸਤਾਨ ਦਾ ਲੱਗ ਗਿਆ। ਫਿਰ ਉੱਥੇ ਗੱਲਾਂ ਕਰਦੇ ਤੁਸੀਂ ਯਾਰ, ਕਿਉਂ ਨੌਜਵਾਨੀ ਨੂੰ ਭੜਕਾਉਣੇ ਹੋ? ਇਹਨਾਂ ਨੂੰ ਪੜ੍ਹਾਓ ਲਿਖਾਓ, ਇਹਨਾਂ ਨੂੰ ਆਪਦੇ ਹੱਕ ਲੈਣੇ ਸਿਖਾਓ। ਅੱਜ ਤਰੀਕਾ ਬਦਲ ਗਿਆ, ਉਹਦੀ ਲੜਾਈ ਬਦਲੋ। ਕਿਉਂ ਕਿਸੇ ਦੇ ਬੱਚਿਆਂ ਦੇ ਖੂਨ ਦੇ ਪਿਆਸੇ ਬਣੇ ਹੋ?
ਮੁੱਖ ਮੰਤਰੀ ਸਾਹਿਬ, ਬਚਾਓ ਲੋਕਾਂ ਦੇ ਪੁੱਤ, ਤੁਹਾਨੂੰ ਇਸ ਕਰਕੇ ਕੁਰਸੀ ਤੇ ਬਿਠਾਇਆ। ਜੇ ਤੁਸੀਂ ਵੀ ਉਹਨਾਂ ਵਰਗੇ ਬਣ ਗਏ, ਇਹ ਕੌਮ ਇਹੋ ਜਿਹੀ ਆ, ਇਹ ਕੌਮ ਤੇ ਜਿਹਨੇ ਤਸ਼ੱਦਦ ਕੀਤਾ, ਜਿਹਨੇ ਪਾਪ ਕੀਤਾ, ਉਹਨੂੰ ਵੀ ਨਹੀਂ ਭੁੱਲਦੀ, ਤੇ ਜਿਹਨੇ ਪਰਉਪਕਾਰ ਕੀਤਾ ਉਹਨੂੰ ਵੀ ਨਹੀਂ ਭੁੱਲਦੀ। ਜਿਹਨੇ ਸਾਹਿਬਜ਼ਾਦੇ ਨੀਹਾਂ 'ਚ ਚਿਣਾਏ, ਕੌਮ ਉਹਨੂੰ ਵੀ ਨਹੀਂ ਅਜੇ ਤੱਕ ਭੁੱਲੀ, ਤੇ ਜਿਹਨੇ ਹਾਅ ਦਾ ਨਾਅਰਾ ਮਾਰਿਆ, ਭੁੱਲੀ ਉਹਨੂੰ ਵੀ ਨਹੀਂ। ਇਹ ਇਹੋ ਜਿਹੀ ਧਰਤੀ ਆ, ਇੱਥੇ ਧਰਤੀ ਤੇ ਪੈਦਾ ਹੋਣ ਵਾਲੇ ਲੋਕ ਆ। ਜੇ ਮੈਂ ਤਾਂਹੀਓਂ ਨੌਜਵਾਨਾਂ ਨੂੰ ਕਲਪਦਾ, ਪੜ੍ਹੋ, ਅੱਜ ਇਹ ਰਾਹ ਨਹੀਂਗਾ ਤੁਹਾਡਾ। ਜਿਹੜੇ ਤੁਹਾਨੂੰ ਇਹਨਾਂ ਰਾਹਾਂ ਤੇ ਪਿਛਲਿਆਂ ਦੇ ਰਿਕਾਰਡ ਚੱਕ ਲਓ, ਜਿਹੜੇ ਮੈਂ ਰੋਜ਼ ਇਹਨਾਂ ਨੂੰ ਨੰਗੇ ਕਰਦਾ। ਆ ਮਨਜੀਤ ਸਿੰਘ ਮੈਨੂੰ ਸੁਨੇਹੇ ਭੇਜਦਾ ਸੀ ਵੀ ਯਾਰ ਇਹਨੂੰ ਕਹੋ ਵੀ ਨਾ ਬੋਲੇ, ਇਹਨੂੰ ਕਹੋ ਨਾ। ਮੈਂ ਮਨਜੀਤ ਸਿੰਘ ਕਿਵੇਂ ਬੋਲਾਂ, ਮੇਰੇ ਕੋਈ ਤੇਰੇ ਨਾਲ ਨਿੱਜੀ ਦੁਸ਼ਮਣੀ ਨਹੀਂ। ਮੈਂ ਤੈਨੂੰ ਜਦੋਂ ਪੜ੍ਹਨਾ ਸ਼ੁਰੂ ਕੀਤਾ ਨਾ, ਜਿਹੜਾ ਤੇਰਾ ਕੋਈ ਸਾਹਮਣੇ ਆਇਆ, ਤੂੰ ਪਰਿਵਾਰ ਕਿਹੇ ਜਿਹੇ 'ਚ ਜੰਮਿਆ। ਹੁਣ ਜਿਨ੍ਹਾਂ ਦੇ ਤਾਂ ਪਰਿਵਾਰਾਂ ਦੇ ਪਰਿਵਾਰ ਲੇਖੇ ਲੱਗੇ ਦੋਸਤੋ, ਉਹ ਤਾਂ ਇੱਥੇ ਇੱਕ ਬਲਵਿੰਦਰ ਪੱਖੋਕੇ ਨੇ ਇੱਕ ਮਾਤਾ ਦਾ ਭੋਗ ਪਾਇਆ, ਸੰਗਤ ਨੇ ਸੇਵਾ ਕੀਤੀ, ਉਹ ਭੋਗ ਪਾਉਣ ਜੋਗਾ ਵੀ ਘਰੇ ਅੰਨ ਦਾਣਾ ਪਾਣੀ ਨਹੀਂ ਸੀਗਾ। ਤੇ ਇੱਥੇ ਜੇ ਕਿਸੇ ਦਾ, ਚਲੋ ਅਸੀਂ ਨਹੀਂ ਕਹਿੰਦੇ ਸ਼ਹੀਦ ਤਾਂ ਸ਼ਹੀਦ ਹੁੰਦਾ, ਤੇ ਇੱਥੇ 30-30 ਜੀ ਫਾਇਦੇ ਲੈ ਰਹੇ ਆ ਔਰ ਡੀਸੀ ਡੀਸੀ ਜਿੰਨੀ ਤਨਖਾਹ ਲੈ ਰਹੇ ਆ ਸ਼੍ਰੋਮਣੀ ਅਕਾਲੀ, ਫਿਰ ਵੀ ਸਬਰ ਨਹੀਂ। ਇੱਕ ਰੁਲਦੇ ਫਿਰਦੇ ਆਪਦੇ ਪਰਿਵਾਰਾਂ ਦੇ ਪਰਿਵਾਰ ਲੇਖੇ ਲੱਗ ਕੇ। ਆਹ ਹੀ ਜਿਹੜੀ ਅੱਜ ਲੜਾਈ ਮਨੁੱਖੀ ਅਧਿਕਾਰ ਕਮਿਸ਼ਨ ਨੇ ਲੜਨੀ ਸੀ, ਇਹ ਐਕਟ ਬਣਿਆ 1994 ਚ, 93 ਚ। ਬੀਬੀ ਖਾਲੜਾ ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਆ 97 ਚ, ਬੀਬੀ ਖਾਲੜਾ ਜਾਂਦੀ ਆ ਬਾਦਲ ਸਾਹਿਬ ਕੋਲੇ, ਬਾਦਲ ਸਾਹਿਬ ਹੁਣ ਜਾਂਚ ਕਰਵਾਓ, ਕਿਉਂਕਿ ਤੁਸੀਂ ਉਹ ਕਹਿੰਦੇ ਆ ਵੀ ਜਿਹੜਾ ਚੋਣ ਮਨੋਰਥ ਪੱਤਰ ਹੁੰਦਾ ਨਾ, ਇਹ ਇੱਕ ਧਾਰਮਿਕ ਏਜੰਡਾ ਹੈ। ਜੇ ਬੰਦਾ ਇਹਦੇ ਤੋਂ ਮੁਨਕਰ ਹੋਊਗਾ, ਸਮਝ ਲਓ ਆਪਦੇ ਧਰਮ ਤੋਂ ਮੁਨਕਰ ਹੋ ਗਿਆ। ਤੇ ਤੁਹਾਡੀ ਉਸ ਚੋਣ ਮਨੋਰਥ ਪੱਤਰ ਦੀ ਪਹਿਲੀ ਮੱਦ ਸੀ ਵੀ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਤੇ ਸਰਕਾਰੀ, ਉਹਦੇ 'ਚ ਇੱਕ ਸ਼ਬਦ ਲਿਖਿਆ ਸੀ ਵੀ ਜਿਹੜੇ ਸਰਕਾਰੀ ਅੱਤਵਾਦ ਦਾ ਸ਼ਿਕਾਰ ਹੋਏ ਆ, ਉਹ 1200 ਪਟੀਸ਼ਨ ਪੈਂਦੀ ਹੈ ਜਦੋਂ ਇਹ 97 ਚ ਮੁੱਖ ਮੰਤਰੀ ਫਰਵਰੀ ਚ ਬਣਦੇ ਆ ਤੇ ਜੁਲਾਈ ਤੱਕ। ਪਾਉਣ ਵਾਲੇ ਕੌਣ ਸਨ? ਰੰਜਨ ਲਖਨਪਾਲ ਵਕੀਲ ਸੀ ਜਿਹੜੇ। ਮੈਂ ਸਿਜਦਾ ਕਰਦਾ ਉਸ ਇਨਸਾਨ ਨੂੰ ਤੇ ਮੈਂ ਲਾਹਨਤ ਕਹਿੰਦਾ ਇਹੋ ਜਿਹੇ ਜਿਹੜੇ ਸਿੱਖੀ ਸਰੂਪ ਚ ਬਾਣੇ ਪਾ ਕੇ ਆ ਭੇਖੀ ਸਾਡੇ ਕੋਲੇ ਫਿਰਦੇ ਆ। ਉਹ ਹਿੰਦੂ ਪਰਿਵਾਰ ਚ ਜੰਮਿਆ। ਅਸੀਂ ਸਜਦਾ ਕਰਦੇ ਆ ਪੀ ਕੇ ਸਿਨਹਾ ਸਾਹਿਬ ਨੂੰ, ਜਿਹਨੇ ਦਰਬਾਰ ਸਾਹਿਬ ਤੇ ਅਟੈਕ ਕਰਨ ਤੋਂ ਜਵਾਬ ਦਿੱਤਾ, ਤੇ ਲਾਹਨਤ ਪਾਉਂਦੇ ਆ ਕੁਲਦੀਪ ਬਰਾੜ ਨੂੰ। ਇਹ ਮਾਇਨੇ ਨਹੀਂ ਰੱਖਦਾ ਤੁਸੀਂ ਕਿੱਥੇ ਖੜ੍ਹੇ ਹੋ, ਕਿਹਦੇ ਕਿਹੜੇ ਧਰਮ 'ਚ ਜੰਮੇ। ਤੁਹਾਡੇ 'ਚ ਇਨਸਾਨੀਅਤ ਕਿੰਨੀ ਮਾਇਨੇ ਉਹ ਰੱਖਦੀ ਆ। ਰੰਜਨ ਲਖਨਪਾਲ 1200 ਪਟੀਸ਼ਨ ਪਾ ਦਿੰਦੇ ਆ ਉਹਨਾਂ ਦੀ ਪਾਈ ਹੈ ਜਿਹੜੇ ਲਾਪਤਾ ਕੀਤੇ ਬੱਚੇ ਘਰਾਂ ਚੋਂ ਚੱਕ ਕੇ, ਜਿਨ੍ਹਾਂ ਦਾ ਕਸੂਰ ਕੋਈ ਨਹੀਂ। ਖਾੜਕੂਆਂ ਦਾ ਕੋਈ ਪਰਿਵਾਰ ਨਹੀਂ ਆਇਆ ਜਿਹੜੇ ਮੁਕਾਬਲਿਆਂ 'ਚ ਲੜਦੇ ਮਾਰੇ ਗਏ ਜਾਂ ਫੜ ਕੇ ਇਹਨਾਂ ਨੇ ਮਾਰ, ਕਿਵੇਂ ਵੀ ਹੋਇਆ, ਉਹ ਬਹੁਤ ਘੱਟ ਆਏ। ਆਏ ਉਹ ਜਿਹੜੇ ਖਾਲੜਾ ਸਾਹਿਬ ਨੇ ਸ਼ਮਸ਼ਾਨ ਘਾਟਾਂ 'ਚੋਂ ਲੱਭੇ। ਤੇ 50,000 ਤਾਂ ਇਹ ਪੰਥਕ ਸਰਕਾਰ ਮੂੰਹੋਂ ਕਹਿੰਦੀ ਸੀ ਉਦੋਂ। ਹੁਣ ਮੈਂ ਸ਼ਾਰਟਕਟ ਗੱਲ ਕਰਾਂ, ਬੀਬੀ ਖਾਲੜਾ ਜਾਂਦੇ ਆ, ਉਹ ਕਹਿੰਦੇ ਬਾਦਲ ਸਾਹਿਬ ਨਿਭਾਓ ਵਾਅਦਾ, ਤੇ ਪਹਿਲਾ ਸਾਥੀ ਬਣਦਾ ਭਾਈ ਮਨਜੀਤ ਸਿੰਘ ਬਾਦਲ ਦਾ। ਮੈਂ ਤੁਹਾਨੂੰ ਪ੍ਰੂਫ ਦਿੰਦਾ, ਆਹ ਪੰਜਾਬੀ 'ਚ ਪੜ੍ਹ ਲਿਓ। ਇਹ ਉਸ ਐਕਟ ਦੇ ਵਿੱਚ ਸੋਧ ਕਰਦਾ ਏ ਸਾਰੀ ਕੈਬਨਿਟ, ਜਿਹੜੇ ਅੱਜ ਆ ਬਾਗੀ ਫਿਰਦੇ ਆ, ਆ ਬੀਬੀ ਜਗੀਰ ਕੌਰ ਵਰਗੇ ਜਿੰਨੇ ਆ ਫਿਰਦੇ ਨਾ ਤੁਰੇ ਬਾਗੀ, ਇਹ ਮਾਨਤਾ ਦਿੰਦੇ ਉਹ ਸੋਧ ਨੂੰ ਵੀ ਮਨੁੱਖੀ ਅਧਿਕਾਰ ਕਮਿਸ਼ਨ ਕੇਵਲ ਤੇ ਕੇਵਲ 1 ਸਾਲ ਪੁਰਾਣੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰੇਗਾ, ਵੀ ਜਿਹੜੀਆਂ 97 ਜੁਲਾਈ 'ਚ ਐਕਟ ਪਾਸ ਕਰਦੇ ਆ, ਜਿਹੜੀਆਂ 96 ਜੁਲਾਈ ਤੋਂ ਸ਼ੁਰੂ ਹੁੰਦੀਆਂ। ਤੇ 96 ਜੁਲਾਈ ਤਾਂ ਇੱਕ ਵੀ ਨਹੀਂ ਕੁਛ ਹੋਇਆ ਇਹੋ ਜਿਹਾ। 95 ਚ ਖਾਲੜਾ ਸਾਹਿਬ ਦੀ ਮੌਤ ਹੋ, ਉਹਨਾਂ ਨੂੰ ਮਾਰ ਦਿੱਤਾ ਜਾਂਦਾ, ਸ਼ਹੀਦ ਕਰ ਦਿੱਤਾ ਜਾਂਦਾ। ਵੇਖੋ ਖੇਡ ਤੁਹਾਡੇ ਨਾਲ ਕੀ ਖੇਡੀ, ਉਹ ਆ ਪੜ੍ਹ ਲਓ। ਮੈਂ ਸਬੂਤਾਂ ਤੋਂ ਬਿਨਾਂ ਕਦੇ ਗੱਲ ਨਹੀਂ ਕਰਦਾ। ਪੜ੍ਹ ਲਓ ਉਤਲਾ ਪੈਰਾ ਕੀ ਲਿਖਿਆ। 17 ਮਾਰਚ ਨੂੰ ਇਹਨੂੰ ਲਿਆਂਦਾ ਤੇ ਜੁਲਾਈ ਦੇ ਵਿੱਚ ਇਹਦੇ ਚ ਨੋਟੀਫਿਕੇਸ਼ਨ ਸੋਧ ਕੀਤੀ ਵੀ 1 ਸਾਲ ਪੁਰਾਣੀਆਂ ਸ਼ਿਕਾਇਤਾਂ ਹੀ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ ਸੁਣੂਗਾ। ਆ ਪੜ੍ਹ ਲਓ ਉੱਤੇ ਕੀ ਲਿਖਿਆ, ਪੜ੍ਹ ਹੀ ਲਿਆ ਤੁਸੀਂ। ਸ਼ਿਕਾਇਤਾਂ ਦਰਜ ਕਰਨ ਲਈ 1 ਸਾਲ ਦੀ ਸੀਮਾ ਹੈ ਵੀ ਜੁਲਾਈ 96 ਤੱਕ। ਹੁਣ ਦੋਸਤੋ ਕੀ ਕੀ ਖੱਟੋਗੇ ਇਹਦੇ ਚੋਂ? ਤੇ ਉਹਦੇ ਚੋਂ ਅੱਗੇ ਅੱਗੇ ਤੁਹਾਨੂੰ ਮੈਂ ਜਿਹੜਾ ਇਹਦਾ ਪ੍ਰੂਫ ਦਿੰਦਾ, ਜਿਹੜਾ ਕਹਿੰਦਾ ਸੀ ਨਾ ਬੋਲ। ਆ ਲਓ ਜੀ, ਕੋਲੰਬੀਆ ਯੂਨੀਵਰਸਿਟੀ ਦੇ ਧਰਮ ਦੇ ਪ੍ਰੋਫੈਸਰ ਗੁਰਿੰਦਰ ਸਿੰਘ ਮਾਨ ਦਾ ਕਹਿਣਾ ਹੈ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਮਨਜੀਤ ਸਿੰਘ ਜਨਵਰੀ 1997 ਵਿੱਚ ਬਾਦਲ ਸਮੂਹ ਵਿੱਚ ਸ਼ਾਮਲ ਹੋਏ। ਬਾਦਲ ਪੰਜਾਬ ਦੇ ਮੁੱਖ ਮੰਤਰੀ ਚੁਣੇ ਗਏ ਸਨ ਫਰਵਰੀ 1997 ਨੂੰ, ਜਿਸ ਨਾਲ ਸਿੱਖ ਰਾਜਨੀਤੀ ਉੱਤੇ ਬਾਦਲ ਦੀ ਪਕੜ ਵਧ ਗਈ। ਮਨਮਰਜ਼ੀ ਦੇ ਫੈਸਲੇ ਕਰਨ ਲੱਗ ਗਿਆ। ਬੀਬੀ ਖਾਲੜਾ ਨੂੰ ਕਹਿੰਦਾ ਚੁੱਪ ਕਰ ਜਾਓ, ਹੁਣ ਕੀ ਲੈਣਾ, ਆ ਪੜ੍ਹ ਲਓ। ਕਿਉਂਕਿ 140 ਪੁਲਿਸ ਅਫਸਰਾਂ ਦੇ ਖਿਲਾਫ ਜਿਹੜੀਆਂ ਸ਼ਿਕਾਇਤਾਂ ਹੈ ਤੇ 43 ਅਪਰਾਧਿਕ ਮਾਮਲੇ ਜਿਹੜੇ ਸਾਹਮਣੇ ਆ ਚੁੱਕੇ ਸੀ, ਜਿਹਦੇ ਵਿੱਚ ਉਦੋਂ ਬਾਅਦ ਜਦੋਂ ਸੁਸਾਈਡ ਕਰਦਾ ਅਜੀਤ ਸਿੰਘ ਸੰਧੂ, ਜਿਹੜੀ ਉਹ ਸੁਸਾਈਡ ਦਾ ਨਾਂ ਦਿੱਤਾ ਗਿਆ, ਉਹਦੇ ਵਿੱਚ ਜਦੋਂ ਉਹਦੇ ਕਰਕੇ ਫਿਰ ਇਹਨਾਂ ਨੇ ਫੈਸਲਾ ਤੈਅ ਕੀਤਾ ਵੀ 96 ਤੱਕ ਜਿਹੜੇ ਕੇਸ ਹੈਗੇ ਆ, ਸ਼ਿਕਾਇਤਾਂ ਹੈਗੀਆਂ, ਉਹ ਸੁਣ ਲਓ, ਬਾਕੀ ਬੰਦ ਕਰ ਦਿਓ। ਆ 1200 ਹੈਬੀਅਸ ਕਾਰਪਸ ਰਿਟਾਂ ਜਿਹੜੀਆਂ ਦਾਇਰ ਕੀਤੀਆਂ ਰੰਜਨ ਪਾਲ ਵੱਲੋਂ, ਉਹਦੇ 'ਚ ਫਿਰ ਟੌਹੜੇ ਦਾ ਤੇ ਬਾਦਲ ਦਾ ਜਿਹੜਾ ਵਿਵਾਦ ਹੈ ਉਹ ਇਸੇ ਕਰਕੇ ਜੁੜਦਾ। ਤੇ ਰੰਜਨ ਲਖਨਪਾਲ ਜੀ ਇਹ ਨੇ ਵਕੀਲ ਸਾਹਿਬ, ਇਹਨਾਂ ਨੂੰ ਸਜਦਾ ਕਰਨਾ ਬਣਦਾ।
ਤਸ਼ੱਦਦ ਦੇ ਖਿਲਾਫ ਮੈਂ ਬੋਲਦਾ ਸੀ ਤੇ ਲੜਦਾ ਸੀਗਾ, ਤੇ ਇਹਨਾਂ ਨੇ ਮੈਨੂੰ ਪਹਿਲਾਂ ਡਰਾਇਆ, ਧਮਕਾਇਆ, ਲਾਲਚ ਦਿੱਤਾ, ਜੋ ਕੁਝ ਹੁੰਦਾ ਕਰਦੇ ਨੇ। ਫਿਰ ਇਹਨਾਂ ਨੇ ਮੇਰੇ ਬੇਟੇ ਦਾ ਐਕਸੀਡੈਂਟ ਕਰਕੇ ਮਾਰਤਾ।
ਇਸ ਚੀਜ਼ ਦੇ ਵਿੱਚ ਆਪਣਾ 10 ਸਾਲ ਦਾ ਬੱਚਾ ਗਵਾਉਣਾ ਪਿਆ ਸਾਡੀ ਹੱਕ 'ਚ ਹਾਅ ਦਾ ਨਾਅਰਾ ਮਾਰਨ ਕਰਕੇ ਕੌਮ ਦੇ। ਦੇਣ ਦੇ ਦੂਗੀ ਕੌਮ ਲਖਨਪਾਲ ਸਾਹਿਬ ਦਾ? ਅਗਲੀ ਵੀਡੀਓ ਇਹਨਾਂ ਚੋਂ ਦੋ ਵੱਡੇ ਟੌਟਾਂ ਦੀ ਕਰੂੰਗਾ, ਜਿਨ੍ਹਾਂ ਨੇ ਆਪਦੇ ਨਾਲ ਖਾ ਕੇ, ਨਾਲ ਦੇ ਫੜਾ ਕੇ ਆਪ ਬਾਹਰ ਭੱਜੇ। ਕਨੈਸ਼ੇ ਕਾਂਡ ਦੇ ਵਿੱਚ ਕਿਵੇਂ ਜਿਹੜਾ ਸਿੱਖਾਂ ਤੋਂ ਕਰਾ ਕੇ ਪਾਪ ਏਜੰਸੀਆਂ ਨੇ ਤੇ ਸਿੱਖਾਂ ਦੇ ਸਿਰ ਹੀ ਮੜ੍ਹਿਆ ਗਿਆ। 84 ਤੋਂ ਬਾਅਦ 92 ਦੀ ਸਰਕਾਰ ਬਣਾ ਕੇ ਦੁਨੀਆ ਨੂੰ ਦੱਸਤਾ ਵੀ ਕਾਂਗਰਸ ਨੇ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਕੀਤਾ ਸੀ, ਪੰਜਾਬੀਆਂ ਨੇ ਮੁੱਖ ਮੰਤਰੀ ਕਾਂਗਰਸ ਦਾ ਬਣਾ ਕੇ ਉਹਨੂੰ ਜਾਇਜ਼ ਕਹਿ ਦਿੱਤਾ। ਇਹ ਤੇ ਅਗਲੀ ਵੀਡੀਓ ਕਰਾਂਗੇ, ਦਿਓ ਆਗਿਆ। ਸੱਚ ਬੋਲਾਂਗੇ, ਜਮਾਂ ਨਹੀਂ ਝੁਕਦੇ, ਜਮਾਂ ਨਹੀਂ ਡਰਦੇ। ਜਿਹਦੇ ਨਾਲ ਜ਼ਿਆਦਤੀ ਹੁੰਦੀ, ਉਹਦੇ ਨਾਲ ਖੜਾਂਗੇ ਔਰ ਲੜਾਂਗੇ। ਤੇ ਸਲਾਮ ਕਰਦਾ ਉਹਨਾਂ ਰੂਹਾਂ ਨੂੰ ਜਿਹੜੀਆਂ ਇਸ ਧਰਤੀ ਤੇ ਆ ਕੇ ਇਹ ਇਨਸਾਫ ਦੀ ਖਾਤਰ ਲੜੀਆਂ ਤੇ ਚਲੇ ਹਰਕ ਨਹੀਂ ਜਾਣਾ। ਤੇ ਮੈਂ ਪੰਜਾਬ ਪੁਲਿਸ ਦੇ ਵੀ ਉਹਨਾਂ ਅਫਸਰਾਂ ਨੂੰ ਬੇਨਤੀ ਕਰਦਾ, ਚੰਗੇ ਮੁਲਾਜ਼ਮਾਂ ਨੂੰ, ਨਾ ਇਹ ਰਾਹ ਚੁਣੋ, ਨਾ ਕਿਸੇ ਦੇ ਪੁੱਤਾਂ ਦੇ ਦੁਸ਼ਮਣ ਬਣੋ। ਕਿਸੇ ਨੇ ਤੁਹਾਨੂੰ ਮੈਡਲ ਨਹੀਂ ਦੇਣਾ, ਜਿੱਦੇ ਤੁਸੀਂ ਫਸ ਗਏ ਬਣੀਆਂ ਆਪਣੇ ਤੇ ਕੱਟਣੀਆਂ ਪੈਣੀਆਂ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।